ਮੈਂ ਸ਼ੁਰੂ ਹੀ ਹੋਇਆ ਜਦੋਂ ਮੈਂ ਆਰਟੀਆਈ ਪਾ ਕੇ ਡਿਟੇਲ ਮੰਗ ਲਈ ਅੰਮ੍ਰਿਤਸਰ ਦੀ, ਤੇ ਫਿਰ ਇਹ ਹਿਸਾਬ ਲਾ ਲਿਓ ਇਹ ਗੱਲ ਫਿਰ ਕਿੱਥੋਂ ਤੱਕ ਪਹੁੰਚ ਜਾਣੀ ਆ। ਇਹ ਡੀਟੀਓ ਆਫਿਸ ਹੈ ਅੰਮ੍ਰਿਤਸਰ ਦਾ। ਮੈਂ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦਾ ਉਹਨਾਂ ਦਾ ਬੱਚਾ ਵਾਂ, ਕਿਤੇ ਇਹ ਭੁਲੇਖਾ ਮਨ ਚੋਂ ਕੱਢ ਦੇਣਾ ਵੀ ਇਹ ਚਾਰ ਦਿਨ ਰੌਲਾ ਪਾਉ ਤੇ ਚੁੱਪ ਕਰ ਜੂ। ਇਹ ਇੱਥੇ ਤੱਕ ਨਹੀਂ ਗੱਲ ਰਹਿਣੀ। ਇਹ ਬੰਦਿਆਂ ਵਾਂਗੂ ਕੰਮ ਕਰਨ ਜਿਹੜਾ ਸਾਫ਼ ਸਫਾਈ ਦਾ ਹੋਣ ਵਾਲਾ ਵਾ, ਨਾ ਕਰਨਗੇ ਤੇ ਫਿਰ ਮੈਂ ਵਿਧਾਨ ਸਭਾ ਦੇ ਬਾਹਰ ਜਾ ਕੇ ਬਹਿ ਜਾਣਾ ਤੇ ਜਾਂ ਮੈਂ ਸੀਐਮ ਸਾਹਿਬ ਦੇ ਘਰ ਜਾ ਕੇ ਦੱਸ ਕੇ ਆਉਣਾ ਵੀ ਆਹ ਕੰਮ ਕਰਨ ਡਿਆ ਜੇ। ਮੈਂ ਨੁਮਾਇੰਦਿਆਂ ਨੂੰ ਬੇਨਤੀ ਕਰਕੇ ਵੇਖ ਲਈ, ਉਹਨਾਂ ਨੇ ਜਦੋਂ ਤੱਕ ਇਹਨਾਂ ਨੂੰ ਕਹਿਣਾ ਕਹਿਤਾ, ਇਹ ਨਹੀਂ ਜੇ ਸੁਣਦੇ। ਵੀ ਪ੍ਰਸ਼ਾਸਨ ਆਪਣੇ ਦਫ਼ਤਰ ਦੇ ਆਲੇ ਦੁਆਲੇ ਸਾਫ਼ ਰੱਖੇ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਤੇ ਗੱਲ ਯਾਦ ਰੱਖੋ। ਤੁਸੀਂ ਉੱਥੇ ਡੈਂਪ ਤੇ ਜਾ ਕੇ ਵੇਖ ਲਓ ਭਗਤਾਂ ਵਾਲੇ, ਉੱਥੇ ਕੈਂਸਰ ਦੀ ਬਿਮਾਰੀ ਫੈਲ ਗਈ, ਲੋਕਾਂ ਦਾ ਜੀਣਾ ਬੱਤਰ ਹੋ ਗਿਆ। ਉੱਥੇ ਪਾਣੀ ਜਿਹੜਾ ਵਾ ਉਹ ਬਹੁਤ ਹੀ ਮਾੜਾ ਪਾਣੀ ਆ ਰਿਹਾ, ਵਿਚਾਰੇ ਰੋਣ ਡਿਆ। ਬੱਸ ਸਟੈਂਡ ਤੇ ਤੁਸੀਂ ਚੱਲ ਜਾਓ, ਕਿੱਥੋਂ ਦੂਰੋਂ ਦੂਰੋਂ ਲੋਕੀ ਉਤਰਦੇ ਉੱਥੇ, ਤੇ ਉੱਥੇ ਕੰਧਾਂ ਭਰਦਿਆਂ ਬਾਥਰੂਮ ਕਰ ਕਰਕੇ ਖੁੱਲ੍ਹੇਆਮ। ਕੀ ਗੱਲ, ਜਿਹੜੀ ਸੰਗਤ ਇੱਥੇ ਆਉਂਦੀ ਹੈ ਤੇ ਸਾਡੇ ਸ਼ਹਿਰ ਦਾ ਨਾਮ ਨਹੀਂ ਖਰਾਬ ਹੁੰਦਾ ਜਦੋਂ ਵੇਂਹਦੇ ਲੋਕਾਂ ਨੂੰ?
ਦੋਸਤੋ, ਅੱਜ ਅਸੀਂ ਅੰਮ੍ਰਿਤਸਰ ਦੇ ਡੀਟੀਓ ਦਫ਼ਤਰ ਪਹੁੰਚੇ ਹਾਂ, ਜਿੱਥੇ ਦੇ ਹਾਲਾਤ ਤੁਹਾਡੇ ਨਾਲ ਬਿਆਨ ਕਰ ਰਹੇ ਹਾਂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਡੀਟੀਓ ਆਫਿਸ ਆ ਜਿੱਥੇ ਕਿ ਲਾਇਸੈਂਸ ਬਣਦੇ ਨੇ, ਪਰ ਹਾਲਾਤ ਤੁਸੀਂ ਦੇਖ ਰਹੇ ਹੋ, ਹਾਲਾਤ ਬਦ ਤੋਂ ਬਦਤਰ ਨੇ। ਜਾਨਵਰਾਂ ਦੀ ਭਰਮਾਰ ਪਈ ਹੋਈ ਹੈ, ਆਉਣ ਜਾਣ ਵਾਲਿਆਂ ਦਾ ਬੁਰਾ ਹਾਲ ਹੋ ਰਿਹਾ ਹੈ। ਤੇ ਇਹ ਮੁੱਦਾ ਜਿਹੜਾ ਹੈ ਸਮਾਜ ਸੇਵੀ ਵੀਰ ਨੇ ਸਾਡੇ ਅੰਮ੍ਰਿਤਸਰ ਦੇ ਸੋਨੂ ਜੰਡਿਆਲਾ ਜੀ, ਉਹਨਾਂ ਵੱਲੋਂ ਉਠਾਇਆ ਗਿਆ ਸੀ। ਤਾਂ ਵੀਡੀਓ ਵੀ ਵਾਇਰਲ ਹੋ ਰਹੀ ਹੈ ਇਹਨਾਂ ਦੀ। ਤਾਂ ਸੋਨੂ ਜੰਡਿਆਲਾ ਜੀ ਸਾਡੇ ਨਾਲ ਨੇ। ਸੋਨੂ ਜੀ, ਤੁਸੀਂ ਇੱਥੇ ਪਹੁੰਚੇ ਹੋ, ਕੀ ਮੁੱਦਾ ਹੈ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਡੀਟੀਓ ਦਫ਼ਤਰ ਦੇ?
ਬਹੁਤ ਮਾੜੇ ਹਾਲਾਤ ਬਣੇ ਆ ਜੀ ਡੀਟੀਓ ਦਫ਼ਤਰ ਤੇ। ਵੇਖੋ, ਉਹ ਇੱਕ ਕੂੜੇ ਵਾਲਾ ਡੰਪ ਹੀ ਬਣਾਤਾ ਮਗਰਲੇ ਬੰਨੇ, ਉੱਥੇ ਕਿੰਨਾ ਗੰਦਗੀ ਗਾੜਲੇ ਗੇਟ ਤੋਂ ਜੇ ਸ਼ੁਰੂ ਹੋਈਦਾ, ਇੱਥੇ ਸ਼ਰੇਆਮ ਸੂਰ ਘੁੰਮਣ ਡਏ ਆ। ਕੋਈ ਇੱਥੇ ਆਲੇ ਦੁਆਲੇ ਧਿਆਨ ਨਹੀਂ ਕਿਸੇ ਦਾ, ਕੋਈ ਲੈਣਾ ਦੇਣਾ ਨਹੀਂ ਕਿਸੇ ਨੂੰ। ਮੈਨੂੰ ਸਮਝ ਨਹੀਂ ਆਉਂਦੀ ਵੀ ਪ੍ਰਸ਼ਾਸਨ ਆਪਣੇ ਦਫ਼ਤਰ ਦੇ ਆਲੇ ਦੁਆਲੇ ਸਾਫ਼ ਰੱਖੇ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਤੇ ਗੱਲ ਯਾਦ ਰੱਖੋ। ਉਹਨਾਂ ਕਿਹਾ ਵੀ ਸਵੱਛ ਅਭਿਆਨ, ਤੁਸੀਂ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੋ। ਜੇ ਆਪਣੇ ਆਲੇ ਦੁਆਲੇ ਨੂੰ ਨਹੀਂ ਸਾਫ਼ ਸੁਥਰਾ ਪ੍ਰਸ਼ਾਸਨ ਹੀ ਨਹੀਂ ਰੱਖਣ ਡਿਆ, ਤੇ ਸਾਡੇ ਆਲੇ ਦੁਆਲੇ ਕਿਤੇ ਗੰਦਗੀ ਹੋਵੇ ਤਾਂ ਮਿੰਟ 'ਚ ਚਲਾਨ ਕੱਟ ਕੇ ਹੱਥ 'ਚ ਫੜਾਉਂਦੇ ਪਿਆ ਫੜੋ। ਤੇ ਹੁਣ ਇਹਨਾਂ ਦਾ ਚਲਾਨ ਕੌਣ ਕੱਟੇ? ਕੀ ਗੱਲ, ਇੱਥੇ ਬੰਦੇ ਨਹੀਂ ਆਉਂਦੇ? ਇੱਥੇ ਕਿੰਨੇ ਲੋਕ ਆਲੇ ਦੁਆਲੇ ਰਹਿੰਦੇ ਆ ਵਿਚਾਰੇ, ਉਹਨਾਂ ਦਾ ਕੀ ਕਸੂਰ ਆ? ਇੰਨੀ ਗੰਦਗੀ ਹੋ ਗਈ ਉੱਥੇ, ਅਫਸਰ ਅੰਦਰ ਬਹਿੰਦੇ ਆਣ ਕੇ ਜਿਹੜੇ ਡਿਊਟੀਆਂ ਕਰਦੇ ਆ, ਕੀ ਉਹਨਾਂ ਨੂੰ ਆਲੇ ਦੁਆਲੇ ਇਹ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ? ਜਦੋਂ ਕਿਤੇ ਮਾੜੀ ਜਿਹੀ ਗੰਦਗੀ ਹੁੰਦੀ ਆ ਤੇ ਫੜ ਕੇ ਚਲਾਨ ਦੇ ਹੱਥੇ ਫੜਾਉਂਦੇ ਪਿਆ ਫੜ। ਹੁਣ ਮੈਨੂੰ ਦੱਸੋ ਵੀ ਇੱਥੇ ਕੀ ਹੋਣਾ ਚਾਹੀਦਾ? ਅਸੀਂ ਜਦੋਂ ਹੱਥ ਜੋੜ ਕੇ ਬੇਨਤੀ ਕਰ ਲਈ ਪ੍ਰਸ਼ਾਸਨ ਨੂੰ ਵੀ ਤੁਸੀਂ ਆਲਾ ਦੁਆਲਾ ਆਪਣਾ ਵੀ ਸਾਫ਼ ਸੁਥਰਾ ਰੱਖੋ ਔਰ ਸਾਨੂੰ ਵੀ ਜਿਹੜਾ ਆਲਾ ਦੁਆਲਾ ਸਾਫ਼ ਸੁਥਰਾ ਦਿਓ, ਪਰ ਬੇਨਤੀਆਂ ਹੀ ਕਰੀ ਜਾਣ ਡਿਆ, ਪ੍ਰਵਾਨ ਹੋਣ ਨਹੀਂ ਡਈਆਂ। ਜੇ ਕੋਈ ਕੰਮ ਹੁੰਦਾ ਵਾ ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਪਰ ਜੇ ਅੱਜ ਅਸੀਂ ਉੱਥੋਂ ਸ਼ੁਰੂ ਹੋ ਜਾਈਏ ਗੋਲਡਨ ਗੇਟ ਤੋਂ ਇੰਡੀਆ ਗੇਟ ਤੱਕ, ਇੰਨੇ ਬੁਰੇ ਹਾਲ ਆ ਸ਼ਹਿਰ ਦੇ ਸਾਫ਼ ਸਫਾਈ ਦਾ, ਤੇ ਮਤਲਬ ਬਹੁਤਾ ਹੀ ਮੰਦਾ ਹਾਲ ਆ, ਤੇ ਸਮਾਰਟ ਸਿਟੀ ਜਿਹੜਾ ਵਾ ਉਹ ਸਿਰਫ ਕਾਗਜ਼ਾਂ 'ਚ ਹੀ ਨਾਮ ਰਹਿ ਗਿਆ।
ਸੋਨੂ ਜੀ, ਡੀਟੀਓ ਦਫ਼ਤਰ ਦੇ ਵਿੱਚ ਜ਼ਿਆਦਾਤਰ ਲਾਇਸੈਂਸ ਬਣਾਏ ਜਾਂਦੇ ਨੇ, ਪਰ ਇੱਥੇ ਜਿਹੜੇ ਜਾਨਵਰਾਂ ਦੀ ਭਰਮਾਰ ਨਜ਼ਰ ਆ ਰਹੀ ਆ, ਇਹ ਲਾਇਸੈਂਸ ਬਣਾਉਣ ਆਏ ਨੇ, ਕੀ ਮੁੱਦਾ ਇਹ ਦੱਸੋ ਮੈਨੂੰ ਥੋੜ੍ਹਾ ਜਿਹਾ। ਤੁਸੀਂ ਵੀ ਦੇਖ ਰਹੇ ਹੋ ਕਿ ਜਾਨਵਰ ਬਹੁਤ ਜ਼ਿਆਦਾ ਨੇ, ਇਹਨਾਂ ਦੇ ਵੀ ਲਾਇਸੈਂਸ ਬਣ ਰਹੇ ਨੇ ਇੱਥੇ ਡੀਟੀਓ ਦਫ਼ਤਰ ਦੇ ਵਿੱਚ।
ਇਹ ਤਾਂ ਜਵਾਬ ਉਹੀ ਦੇ ਸਕਦੇ ਉੱਥੋਂ ਦੇ ਪ੍ਰਸ਼ਾਸਨ ਹੀ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਜੇ ਬੱਲੇ ਮੰਡੀ ਚੱਲ ਜਾਈਏ ਉੱਥੇ ਵੀ ਜਾਨਵਰ ਬਹੁਤ ਤੁਰੇ ਫਿਰਦੇ ਆ, ਤੇ ਡੀਟੀਓ ਦਫ਼ਤਰ ਚੱਲ ਜਾਈਏ ਉੱਥੇ ਬੜੇ ਤੁਰੇ ਫਿਰਦੇ ਆ। ਇਹ ਧਿਆਨ ਕਿਉਂ ਨਹੀਂ ਦਿੰਦੇ? ਅਸੀਂ ਕਿੰਨੇ ਚਿਰ ਦਾ ਰੌਲਾ ਪਾਉਣ ਡਏ ਆ ਵੀ ਭਰਾਓ ਇੱਧਰ ਧਿਆਨ ਦਿਓ, ਲਿਖਤੀ ਦੇ ਕੇ ਆ ਗਏ ਆ।
ਇਹ ਕੋਈ ਮੇਰੀਆਂ ਮੰਗਾਂ ਤੇ ਹੈਗੇ ਨਹੀਂ, ਅੰਮ੍ਰਿਤਸਰ ਦੀਆਂ ਮੰਗਾਂ, ਗੁਰੂ ਨਗਰੀ ਦੀਆਂ ਮੰਗਾਂ ਵਾ। ਔਰ ਕੀ ਸਾਫ਼ ਸਫਾਈ ਮੰਗ ਰਹੇ ਆ? ਕੀ ਅਸੀਂ ਗਲਤ ਮੰਗ ਰਹੇ ਆ? ਜਾਂ ਤੇ ਤੁਸੀਂ ਦੱਸੋ ਵੀ ਦੇਸ਼ ਦੇ ਪ੍ਰਧਾਨ ਮੰਤਰੀ ਉਹ ਗਲਤ ਕਹਿੰਦੇ ਆ, ਜਿਹੜੇ ਮੁੱਖ ਮੰਤਰੀ ਸਾਹਿਬ ਉਹ ਗਲਤ ਕਹਿੰਦੇ ਆ। ਕੀ ਮੰਗਿਆ ਇਹਦੇ ਚੋਂ, ਕੀ ਲਾਹਾ ਲੈਣਾ ਸੀ ਇਹਦੇ ਚੋਂ? ਕੋਈ ਸਾਡਾ ਤੇ ਬੈਨੀਫਿਟ ਹੈਗਾ ਨਹੀਂ। ਔਰ ਮੀਡੀਆ ਵਾਲੇ ਵੀਰ ਜਿਹੜੇ ਵਿਖਾ ਰਹੇ ਉਹਨਾਂ ਦਾ ਧੰਨਵਾਦ, ਤੇ ਜਿਹੜੇ ਵੀਰ ਮੇਰੇ ਕੋਈ ਇਹ ਚੀਜ਼ਾਂ ਵਿਖਾਉਂਦੇ ਨਹੀਂ, ਅੱਖਾਂ ਬੰਦ ਕਰਕੇ ਚੱਲ ਜਾਂਦੇ, ਫਾਇਦਾ ਕੀ? ਜਦੋਂ ਕੱਲ ਨੂੰ ਕਿਤੇ ਕੋਈ ਕਲਾਕਾਰ ਲੜਦਾ, ਕੋਈ ਹੋਰ ਲੜਦਾ, ਤੇ ਉਹਨਾਂ ਦੀਆਂ ਚੱਕ ਕੇ ਘਰੇ ਬੈਠਿਆਂ ਦੀਆਂ ਵੀਡੀਓ ਪਾ ਪਾ ਕੇ ਉਹਨਾਂ ਨੂੰ ਕਹਿੰਦੇ ਪਿਆ ਵੇਖੋ। ਤੁਹਾਡੀ ਸਮਾਜ ਨੂੰ ਕੋਈ ਦੇਣ ਹੋਣੀ ਚਾਹੀਦੀ ਆ। ਭਰਾਓ, ਇਹ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਆ, ਇੱਥੇ ਆਲੇ ਦੁਆਲੇ ਸਾਫ਼ ਸਫਾਈ ਦੇ ਜਿਹੜੇ ਪ੍ਰਬੰਧ ਆ ਉਹ ਵਿਖਾਓ। ਗੁਰੂ ਨਾਨਕ ਹਸਪੀਟਲ ਜਾ ਕੇ ਵੇਖੋ ਕਿੰਨੀ ਗੰਦਗੀ ਆ ਅੱਜ, ਕਿੱਥੇ ਕਿੱਥੇ ਕਿੰਨੀਆਂ ਯਾਦਗਾਰਾਂ, ਉੱਥੇ ਕੀ ਹਾਲ ਆ। ਇਹ ਤੇ ਇਹਨਾਂ ਨੂੰ ਸੋਚਣਾ ਚਾਹੀਦਾ, ਪਤਾ ਨਹੀਂ ਕਿਉਂ ਨਹੀਂ ਸੋਚਦੇ। ਮੈਂ ਤੇ ਇੱਥੇ ਹਰ ਇੱਕ ਨੁਮਾਇੰਦੇ ਨੂੰ ਹੱਥ ਜੋੜ ਕੇ ਬੇਨਤੀ ਕਰ ਲਈ ਆ ਕਿ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਆ ਭਰਾਓ, ਆਲੇ ਦੁਆਲੇ ਸਾਫ਼ ਸੁਥਰਾ ਰੱਖਣ ਵਿੱਚ ਸਾਡਾ ਸਾਥ ਦਿਓ, ਇਹ ਕੰਮ ਕਰਾ ਦਿਓ। ਕਿੱਡੇ ਕੁ ਔਖੇ ਕੰਮ ਹੈ, ਛੋਟੇ ਛੋਟੇ ਕੰਮ ਆ, ਕਿੱਡਾ ਕੁ ਵੱਡਾ ਕੰਮ ਹੈ ਇਹ? ਇਹ ਕੋਈ ਵੱਡਾ ਕੰਮ ਨਹੀਂ। ਉੱਥੇ ਲਾਓ, ਉੱਥੇ ਤਾਂ ਸਾਫ਼ ਸਫਾਈ ਹੋ ਜਾਣੀ ਆ। ਬੰਦੇ ਦਸ ਵੀ ਲੱਗੇ ਹੋਣ ਤੇ ਦੋ ਬੰਦੇ ਰੋਜ਼ ਸਾਫ਼ ਸਫਾਈ ਕਰ ਵੀ ਜਾਣਗੇ ਤੇ ਕੀ ਹੋ ਜੂ? ਕਿਉਂਕਿ ਸ਼ਹਿਰ ਦੇ ਲੋਕ ਉੱਥੇ ਲਾਇਸੈਂਸ ਬਣਾਉਣ ਆਉਂਦੇ ਆ ਔਰ ਕਿੰਨੇ ਕਿੰਨੇ ਟੈਕਸ, ਕਿੰਨੇ ਕਿੰਨੇ ਚਲਾਨ ਭੁਗਤਣ ਆਉਂਦੇ ਆ। ਤੇ ਕੀ ਗੱਲ ਜੇ ਤੁਸੀਂ ਕਿਤੇ ਦੋ ਚਲਾਨਾਂ ਦੇ ਪੈਸੇ ਸਾਫ਼ ਸਫਾਈ ਤੇ ਵੀ ਲਾ ਦੋਗੇ ਤੇ ਕੀ ਹੋ ਜਾਊਗਾ? ਤੁਸੀਂ ਤੇ ਲੋਕਾਂ ਦੀਆਂ ਜੇਬਾਂ ਤੇ ਕਿਹੜੇ ਕਿਹੜੇ ਡਾਕੇ ਪਾਉਂਦੇ ਜੇ ਵੀ ਆਹ ਫੜ ਕੱਟ ਕੇ ਚਲਾਨ ਇੱਥੇ ਫੜਾਉਂਦੇ ਵੀ ਆਹ ਫੜ ਇੰਨੇ ਦਾ ਭਰਨਾ ਹੀ। ਕਦੀ ਉਹ ਪਲੇਟਾਂ ਲਵਾਉਣ ਚੱਲ ਜਾਓ ਜੀ, ਦੂਜਾ ਆਹ ਟੈਕਸ ਹੋ ਗਿਆ ਜੀ, ਆਹ ਤੇਰਾ ਆਹ ਲੰਘ ਗਿਆ ਜੀ, ਤੇਰਾ ਇੰਨਾ ਹੋ ਗਿਆ। ਤੇ ਤੁਸੀਂ ਭਾਈ ਆਪਣੇ ਆਲੇ ਦੁਆਲੇ ਨੂੰ ਤੇ ਸਾਫ਼ ਸੁਥਰਾ ਰੱਖੋ। ਤੁਸੀਂ ਲੋਕਾਂ ਤੇ ਉਂਗਲਾਂ ਚੁੱਕ ਦਿੰਦੇ ਜੇ, ਪਹਿਲਾਂ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੋ। ਹੁਣ ਮੈਂ ਬਾਰ-ਬਾਰ ਇਹਨਾਂ ਨੂੰ ਬੇਨਤੀਆਂ ਕਰ ਚੁੱਕਾ ਵਾਂ, ਵਿਧਾਨ ਸਭਾ ਦਾ ਸੈਸ਼ਨ ਵੀ ਚੱਲ ਰਿਹਾ ਵਾ, ਔਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਸੀਐਮ ਸਾਹਿਬ, ਗੁਰੂ ਨਗਰੀ ਇਨਸਾਫ ਮੰਗ ਰਹੀ ਆ ਔਰ ਅੰਮ੍ਰਿਤਸਰ ਦੇ ਆਲੇ ਦੁਆਲੇ ਸਾਫ਼ ਸਫਾਈ ਦਾ ਇੰਨਾ ਬੁਰਾ ਹਾਲ ਆ। ਤੁਸੀਂ ਉੱਥੇ ਡੈਂਪ ਤੇ ਜਾ ਕੇ ਵੇਖ ਲਓ ਭਗਤਾਂ ਵਾਲੇ, ਉੱਥੇ ਕੈਂਸਰ ਦੀ ਬਿਮਾਰੀ ਫੈਲ ਗਈ, ਲੋਕਾਂ ਦਾ ਜੀਣਾ ਬੱਤਰ ਹੋ ਗਿਆ। ਉੱਥੇ ਪਾਣੀ ਜਿਹੜਾ ਵਾ ਉਹ ਬਹੁਤ ਹੀ ਮਾੜਾ ਪਾਣੀ ਆ ਰਿਹਾ, ਵਿਚਾਰੇ ਰੋਣ ਡਿਆ। ਸਾਡੇ ਲੋਕਾਂ ਦਾ ਕਸੂਰ ਤੇ ਦੱਸ ਦਿਓ। ਸਰਕਾਰ ਨੂੰ ਟੈਕਸ ਪੇ ਕਰ ਰਹੇ ਆ ਤੇ ਕਿਸੇ ਨੇ ਘਰੋਂ ਪੈਸੇ ਤੇ ਲਾਉਣੇ ਨਹੀਂ। ਸੈਂਟਰ ਸਰਕਾਰ ਪੈਸੇ ਦੇ ਰਹੀ ਸਮਾਰਟ ਸਿਟੀ ਤਹਿਤ, ਪੰਜਾਬ ਸਰਕਾਰ ਦੇ ਰਹੀ ਆ, ਤੇ ਉਹ ਲੱਗਣ ਕਿੱਥੇ ਡਏ ਆ? ਜੇ ਇੰਨੇ ਪ੍ਰੋਜੈਕਟ ਆ ਗਏ ਅੰਮ੍ਰਿਤਸਰ 'ਚ ਤੇ ਸਾਡਾ ਫਰਜ਼ ਬਣਦਾ ਉਹਨਾਂ ਨੂੰ ਲਾਈਏ ਕਿਤੇ ਨਾ ਕਿਤੇ। ਤੇ ਜਿਹੜੇ ਕਰਮਚਾਰੀਆਂ ਦੀ ਗਿਣਤੀ ਆ ਉਹ ਥੋੜੀ ਜਿਹੀ ਵਧਾਉਣ ਤੇ ਇੱਥੇ ਜਿਹੜਾ ਵਾ ਸਾਫ਼ ਸਫਾਈ ਕਰਾਉਣ। ਮੇਰੀ ਹੱਥ ਜੋੜ ਕੇ ਬੇਨਤੀ ਆ ਭਰਾਓ, ਜਾਗੋ।
ਸੋਨੂ ਜੀ, ਡੰਪ ਦਾ ਨਾਮ ਲਿਆ ਤੁਸੀਂ, ਪਰ ਹਾਲਾਤ ਜਿਹੜੇ ਇੱਥੇ ਦੇ ਬਣੇ ਹੋਏ ਨੇ ਡੀਟੀਓ ਦਫ਼ਤਰ ਦੇ ਵੀ, ਇਹ ਵੀ ਡੰਪ ਵਾਲੇ ਹਾਲਾਤ ਬਣੇ ਹੋਏ ਨੇ, ਸਾਫ਼ ਸਫਾਈ ਨਜ਼ਰ ਨਹੀਂ ਆ ਰਹੀ।
ਬਿਲਕੁਲ।
ਤੁਸੀਂ ਕਿਸੇ ਵੱਡੇ ਅਧਿਕਾਰੀ ਨੂੰ ਮਿਲੇ ਇਸ ਮਸਲੇ ਨੂੰ ਲੈ ਕੇ? ਕਿਉਂਕਿ ਲਾਇਸੈਂਸ, ਜਿਵੇਂ ਕਿ ਮੈਂ ਬਾਰ-ਬਾਰ ਬੋਲ ਰਿਹਾ ਕਿ ਲਾਇਸੈਂਸ ਬਣਦੇ ਨੇ, ਆਰਸੀਆਂ ਰੀਨਿਊ ਹੁੰਦੀਆਂ ਨੇ, ਬੜਾ ਡੀਟੀਓ ਦਾ ਵਰਕ ਹੁੰਦਾ, ਪਰ ਸਾਫ਼ ਸਫਾਈ ਨਜ਼ਰ ਨਹੀਂ ਆ ਰਹੀ, ਡੰਪ ਹੀ ਨਜ਼ਰ ਆ ਰਿਹਾ ਤੇ ਤਾਂ।
ਮੈਂ ਤੇ ਵੇਖੋ ਬਾਰ-ਬਾਰ ਬੇਨਤੀਆਂ ਕਰਕੇ ਹਟ ਗਿਆ। ਹੁਣ ਤੁਹਾਨੂੰ ਮੈਂ ਸ਼ੁਰੂ ਤੋਂ ਦੱਸ ਦਿੰਦਾ, ਵੱਲੇ ਮੰਡੀ ਵੇਖ ਲਓ ਤੁਸੀਂ, ਉੱਥੇ ਇੰਨੀ ਗੰਦਗੀ ਕੋਈ ਹਿਸਾਬ ਨਹੀਂ। ਇੱਧਰ ਤੁਹਾਨੂੰ ਇੱਥੋਂ ਦੇ ਹਾਲਾਤ ਵਿਖਾਤੇ ਡੀਟੀਓ ਦਫ਼ਤਰ ਦੇ, ਉੱਪਰ ਇਹ ਅਜਨਾਲਾ ਰੋਡ ਤੇ ਉਹ ਨਾਲਾ ਨਿਕਲਦਾ, ਕਿੰਨੀ ਗੰਦੀ ਸਮੈਲ ਆਉਂਦੀ, ਕਿੰਨੇ ਘਰਾਂ ਵਾਲੇ ਲੋਕ ਉੱਥੇ ਲਾਗੇ ਵਾਸ। ਇੱਧਰ ਭਗਤਾਂ ਵਾਲੇ ਚੱਲ ਜਾਓ, ਕਿੰਨੀ ਗੰਦਗੀ ਆ, ਆਲੇ ਦੁਆਲੇ ਤਾਰਾਂ ਵਾਲਾ ਪੁਲ ਆ, ਨਹਿਰ ਆ, ਉੱਥੇ ਕਿੰਨੀ ਗੰਦਗੀ ਸੀ। ਭਰਾਓ, ਮੈਂ ਤੇ ਜਿੰਨਾ ਕੁ ਰੌਲਾ ਪਾ ਸਕਦਾ ਸੀ, ਜਿੰਨਾ ਕੁ ਹੱਥ ਜੋੜ ਕੇ ਕੰਮ ਕਰਾ ਸਕਦੇ ਕਰਾਤਾ। ਔਰ ਮੈਂ ਬੜੇ ਚਿਰ ਦਾ ਰੌਲਾ ਪਾਉਣ ਡਿਆ, ਕੋਈ ਆਵਾਜ਼ ਨਹੀਂ ਸੁਣਦਾ। ਜੇ ਕੋਈ ਨੁਮਾਇੰਦਾ ਸਾਡੀ ਸੁਣਦਾ ਵਾ ਤੇ ਉਹ ਇੱਕ ਐਮਪੀ ਆ ਗੁਰਜੀਤ ਸਿੰਘ ਔਜਲਾ, ਜਿਹਨੂੰ ਹੱਥ ਜੋੜੀ ਤੇ ਵਿਚਾਰਾ ਤੁਰ ਪੈਂਦਾ ਨਾਲ ਸਾਡੇ, ਤੇ ਉਹ ਜਿੰਨੇ ਜੋਗਾ ਹੈਗਾ ਸਾਡਾ ਸਾਡੀ ਮਦਦ ਵੀ ਕਰਦਾ ਵੀ ਆਓ ਚਲੋ ਮੈਂ ਤੁਹਾਡੇ ਨਾਲ ਪ੍ਰਸ਼ਾਸਨ ਨੂੰ ਵੀ ਕਹਿ ਦਿੰਦਾ। ਹੁਣ ਪ੍ਰਸ਼ਾਸਨ ਨੂੰ ਕਿੰਨੀ ਵਾਰੀ ਮਿਲ ਲਈਏ ਅਸੀਂ, ਮੈਂ ਤੇ ਨਾਲ ਲੈ ਕੇ ਵੀ ਉਹਨਾਂ ਨੂੰ ਮਿਲ ਆਇਆ ਵਾਂ।
ਡੀਸੀ ਸਾਹਿਬ ਨੂੰ ਮਿਲਿਆ, ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਮਿਲਿਆ, ਉਹ ਕਹਿੰਦੇ ਕਰਾ ਦਾਂਗੇ, ਬੱਸ ਸਟੈਂਡ ਤੇ ਤੁਸੀਂ ਚੱਲ ਜਾਓ। ਕਿੱਥੋਂ ਦੂਰੋਂ ਦੂਰੋਂ ਲੋਕੀ ਉਤਰਦੇ ਉੱਥੇ, ਤੇ ਉੱਥੇ ਕੰਧਾਂ ਭਰਤੀਆਂ ਬਾਥਰੂਮ ਕਰ ਕਰਕੇ ਖੁੱਲ੍ਹੇਆਮ। ਕੀ ਗੱਲ, ਜਿਹੜੀ ਸੰਗਤ ਇੱਥੇ ਆਉਂਦੀ ਹੈ ਤੇ ਸਾਡੇ ਸ਼ਹਿਰ ਦਾ ਨਾਮ ਨਹੀਂ ਖਰਾਬ ਹੁੰਦਾ ਜਦੋਂ ਵੇਂਹਦੇ ਲੋਕਾਂ ਨੂੰ?
ਸੋਨੂ ਜੀ, ਜਦੋਂ ਤੁਸੀਂ ਅੰਦਰ ਵੜੇ ਸੀ, ਐਂਟਰ ਹੋਏ ਹੋ ਡੀਟੀਓ ਦਫ਼ਤਰ, ਤੁਹਾਡਾ ਸਵਾਗਤ ਕਿਵੇਂ ਹੋਇਆ ਇਹ ਦੱਸਿਓ ਜ਼ਰੂਰ, ਕਿਉਂਕਿ ਵੀਡੀਓ ਦੇ ਵਿੱਚ ਮੈਂ ਦੇਖ ਰਿਹਾ ਤੁਸੀਂ ਰੌਲਾ ਪਾ ਰਹੇ ਹੋ ਕਿ ਜਾਨਵਰਾਂ ਵੱਲੋਂ ਹੀ ਸਵਾਗਤ ਹੋਇਆ ਤੁਹਾਡਾ।
ਮੇਰਾ ਸਵਾਗਤ ਹੀ ਵੇਖੋ, ਉੱਥੇ ਸੂਰ ਤੁਰੇ ਫਿਰਦੇ, ਮੈਂ ਗੱਡੀ ਰੋਕਣ ਲੱਗਿਆ ਆਲੇ ਦੁਆਲੇ ਤੇ ਮੈਂ ਫਿਰ ਉਸੇ ਵੇਲੇ ਵੀਡੀਓ ਬਣਾਈ, ਕਿਉਂਕਿ ਅਸੀਂ ਜਿਹੜਾ ਜਾਏ ਜਾਂਦੇ ਉੱਥੇ ਆਪਣੇ ਕੰਮ ਗਏ ਕਿਸੇ ਤੇ ਅਸੀਂ ਜਾ ਕੇ ਉੱਥੇ ਸਾਡੇ ਆਲੇ ਦੁਆਲੇ ਜਾਨਵਰ ਘੁੰਮੇ ਫਿਰਨ, ਅਸੀਂ ਬੰਦਿਆਂ ਨੂੰ ਲੱਭਣ ਡਏ ਉੱਥੇ, ਤੇ ਫਿਰ ਸਾਨੂੰ ਦੁੱਖ ਲੱਗਣਾ ਨਹੀਂ?
ਕਿਸ ਤਰ੍ਹਾਂ
ਤੇ ਉਹ ਚੀਜ਼ ਮੈਂ ਲੋਕਾਂ ਦੇ ਵਿੱਚ ਲਿਆਂਦੀ, ਮੇਰੇ ਨਾਲ ਹੋਈ ਹੈ, ਲੋਕਾਂ ਨਾਲ ਵੀ ਹੁੰਦੀ ਹੋਊਗੀ। ਉੱਥੇ ਕੱਚ ਗੋਡੇ ਗੋਡੇ ਖਿਲ ਰਿਹਾ ਉੱਥੇ ਆਲੇ ਦੁਆਲੇ, ਜਿੱਥੇ ਪ੍ਰਸ਼ਾਸਨ ਬਹਿੰਦਾ ਬੰਨੀਆਂ ਤੇ ਇੰਨਾ ਇੰਨਾ ਵੇਖੋ ਉੱਥੇ ਕਿਤੇ ਗੰਦੇ ਕੂੜੇ ਦੇ ਢੇਰ ਲੱਗੇ ਉੱਥੇ ਆਲੇ ਦੁਆਲੇ, ਤੇ ਉੱਥੇ ਉਹ ਲਿਫਾਫੇ ਸੁੱਟੇ ਲੋਕਾਂ ਨੇ। ਇਹ ਚੀਜ਼ ਕਿਹਨੇ ਸਾਫ਼ ਕਰਾਉਣੀ? ਇਹ ਬਾਹਰੋਂ ਬਾਹਰੋਂ ਨਾ ਨਾ ਆਪਾਂ ਨਿਕਲ ਜਿਆ ਕਰੀਏ, ਜ਼ਿਆਦਾਤਰ ਤੇ ਉੱਥੇ ਅਫਸਰ ਬਹਿੰਦੇ ਹੀ ਨਹੀਂ ਆ। ਲੋਕੀ ਗੇੜੇ ਗੂੜੇ ਮਾਰ ਕੇ ਆਏ ਤੇ ਦਸ ਬਾਰਾਂ ਗੇੜੇ ਤੇ ਮੈਂ ਹੀ ਮਾਰ ਲਏ ਉੱਥੇ, ਤੇ ਆਮ ਲੋਕ ਵਿਚਾਰੇ ਕਿੰਨੇ ਕੁ ਮਾਰਦੇ ਹੋਣਗੇ ਇੱਥੇ। ਉੱਥੇ ਤੇ ਆਏ ਦਿਨ ਕੋਈ ਨਾ ਕੋਈ ਵਾਕਿਆ ਹੋਇਆ ਰਹਿੰਦਾ। ਤੇ ਪਰ ਮੈਂ ਬੇਨਤੀ ਕਰਨਾ ਚਾਹੁੰਦਾ, ਬੜੇ ਆਏ ਬੜੇ ਗਏ, ਜਿਨ੍ਹਾਂ ਦੀਆਂ ਆਵਾਜ਼ਾਂ ਬੰਦ ਹੋ ਗਈਆਂ ਤੇ ਜਿਹੜੇ ਡਰ ਕੇ ਬਹਿ ਗਏ, ਮੈਂ ਡਰ ਕੇ ਬਹਿਣ ਵਾਲਿਆਂ ਚੋਂ ਨਹੀਂ। ਇਹ ਗਲਤ ਫਹਿਮੀ 'ਚ ਨਾ ਕੋਈ ਰਹਿ ਜਾਏ ਕਿਤੇ। ਮੈਂ ਸ਼ੁਰੂ ਹੀ ਹੋਇਆ ਜਦੋਂ ਮੈਂ ਆਰਟੀਆਈ ਪਾ ਕੇ ਡਿਟੇਲ ਮੰਗ ਲਈ ਅੰਮ੍ਰਿਤਸਰ ਦੀ, ਤੇ ਫਿਰ ਇਹ ਹਿਸਾਬ ਲਾ ਲਿਓ ਇਹ ਗੱਲ ਫਿਰ ਕਿੱਥੋਂ ਤੱਕ ਪਹੁੰਚ ਜਾਣੀ ਆ। ਇਹ ਜੇ ਨਾ ਮਸਲੇ ਹੱਲ ਹੋਏ ਤੇ ਮੈਂ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਵੀ ਜਾਊਂਗਾ ਤੇ ਸੀਐਮ ਸਾਹਿਬ ਨੂੰ ਵੀ ਦੱਸ ਕੇ ਆਊਂਗਾ ਵੀ ਤੁਹਾਡੇ ਪ੍ਰਸ਼ਾਸਨ ਅਧਿਕਾਰੀ ਕੀ ਕਰਨ ਦੇ ਅੰਮ੍ਰਿਤਸਰ ਦੇ ਵਿੱਚ ਸੁੱਤੇ ਆ। ਇਹ ਕਿਤੇ ਗਲਤਫਹਿਮੀ 'ਚ ਨਾ ਕੋਈ ਰਹਿ ਜਾਏ ਕਿ ਮੈਂ ਅੰਮ੍ਰਿਤਸਰ 'ਚ ਰੌਲਾ ਪਾਊਂਗਾ, ਮੀਡੀਆ ਨੂੰ ਖੜ ਕੇ ਤੇ ਗੱਲ ਇੱਥੇ ਤੱਕ ਰਹਿ ਜਾਊਗੀ। ਇਹ ਗਲਤਫਹਿਮੀ 'ਚ ਆ। ਮੈਂ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦਾ ਉਹਨਾਂ ਦਾ ਬੱਚਾ ਵਾਂ, ਕਿਤੇ ਇਹ ਭੁਲੇਖਾ ਮਨ ਚੋਂ ਕੱਢ ਦੇਣ ਵੀ ਇਹ ਚਾਰ ਦਿਨ ਰੌਲਾ ਪਾਊ ਤੇ ਚੁੱਪ ਕਰ ਜੂ। ਇਹ ਇੱਥੇ ਤੱਕ ਨਹੀਂ ਗੱਲ ਰਹਿਣੀ। ਇਹ ਬੰਦਿਆਂ ਵਾਂਗੂ ਕੰਮ ਕਰਨ ਜਿਹੜਾ ਸਾਫ਼ ਸਫਾਈ ਦਾ ਹੋਣ ਵਾਲਾ ਵਾ, ਨਾ ਕਰਨਗੇ ਤੇ ਫਿਰ ਮੈਂ ਵਿਧਾਨ ਸਭਾ ਦੇ ਬਾਹਰ ਜਾ ਕੇ ਬਹਿ ਜਾਣਾ ਤੇ ਜਾਂ ਮੈਂ ਸੀਐਮ ਸਾਹਿਬ ਦੇ ਘਰ ਜਾ ਕੇ ਦੱਸ ਕੇ ਆਉਣਾ ਵੀ ਆਹ ਕੰਮ ਕਰਨ ਡਿਆ ਜੇ। ਮੈਂ ਨੁਮਾਇੰਦਿਆਂ ਨੂੰ ਬੇਨਤੀ ਕਰਕੇ ਵੇਖ ਲਈ, ਉਹਨਾਂ ਨੇ ਜਦੋਂ ਤੱਕ ਇਹਨਾਂ ਨੂੰ ਕਹਿਣਾ ਕਹਿਤਾ, ਇਹ ਨਹੀਂ ਜੇ ਸੁਣਦੇ।
ਡੀਟੀਓ ਸਾਹਿਬ ਨਾਲ ਜਾਂ ਡੀਸੀ ਸਾਹਿਬ ਨਾਲ ਰਾਬਤਾ ਹੋਇਆ ਇਸ ਮਸਲੇ ਨੂੰ ਲੈ ਕੇ? ਕਿਉਂਕਿ ਵੀਡੀਓ ਤੁਹਾਡੀ ਦੇਖ ਕੇ ਪਤਾ ਚੱਲ ਰਿਹਾ ਕਿ ਬਹੁਤ ਬੁਰੇ ਹਾਲਾਤ ਨੇ। ਰਾਬਤਾ ਬਣਾਇਆ ਤੁਸੀਂ ਡੀਸੀ ਸਾਹਿਬ ਨਾਲ ਜਾਂ ਡੀਟੀਓ ਸਾਹਿਬ ਨਾਲ?
ਭਾਜੀ, ਡੀਟੀਓ ਸਾਹਿਬ ਤਾਂ ਮਿਲਦੇ ਨਹੀਂ ਉੱਥੇ ਕਿਸੇ ਨੂੰ। ਡੀਸੀ ਸਾਹਿਬ ਨੂੰ ਦੋ ਤਿੰਨ ਵਾਰੀ ਮਿਲਿਆ ਇਸ ਮਸਲੇ ਤੇ, ਜ਼ਿਆਦਾ ਵਾਰੀ ਮਿਲਿਆ ਹੋਣਾ। ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਮਿਲਿਆ, ਔਰ ਇੱਥੋਂ ਤੱਕ ਕਿ ਮੈਂ ਜਿਹੜੇ ਇੱਥੋਂ ਦੇ ਐਮਪੀ ਆ ਉਹਨਾਂ ਨੂੰ ਨਾਲ ਬਹਾ ਕੇ ਮਿਲਿਆ। ਕਈ ਵਾਰੀ ਇਹਨਾਂ ਨੂੰ ਮੈਂ ਬੇਨਤੀਆਂ ਕਰ ਲਈਆਂ, ਨਹੀਂ ਸੁਣਦੇ, ਤੇ ਫਿਰ ਮੈਂ ਜ਼ਰੂਰੀ ਥੋੜ੍ਹੀ ਵੀ ਇਹਨਾਂ ਦੇ ਤਰਲੇ ਕੱਢੀ ਜਾਣੇ, ਬੇਨਤੀਆਂ ਕਰੀ ਜਾਣੇ ਆ। ਪੈਸੇ ਲੋਕਾਂ ਦੇ ਟੈਕਸ ਦੇ ਆ, ਉਹ ਲਾਉਣੇ ਆ, ਸਰਕਾਰ ਪੈਸੇ ਦੇ ਰਹੀ ਆ, ਇਹ ਕਿਉਂ ਨਹੀਂ ਲਾਉਂਦੇ? ਇਹਨਾਂ ਨੂੰ ਦਿੱਕਤ ਕੀ ਇਹਦੇ 'ਚ ਦੱਸ ਸਕਦੇ ਆ ਨਾ ਦਿੱਕਤ ਕੀ ਆ? ਤੇ ਜੇ ਨਹੀਂ ਤੇ ਫਿਰ ਮੈਂ ਆਰਟੀਆਈ ਪਾ ਦਿੰਦਾ, ਸਾਰੇ ਜਿੰਨੇ ਮੇਰੇ ਸੋਲਾਂ ਸਤਾਰਾਂ ਮਸਲੇ ਆ, ਤੇ ਮੈਨੂੰ ਜਵਾਬ ਦੇ ਦੇਣ ਵੀ ਸੈਂਟਰ ਸਰਕਾਰ ਨੇ ਕਿੰਨੇ ਪੈਸੇ ਕਿੱਥੇ ਕਿੱਥੇ ਲੱਗੇ ਆ, ਤੇ ਮੈਂ ਜਵਾਬ ਉਹਦਾ ਵੇਖਿਓ ਇਹਨਾਂ ਕੋਲ ਲਊਂਗਾ, ਫਿਰ ਪਤਾ ਲੱਗ ਜੂ। ਆ ਨਹਿਰ ਤੇ ਵੀਹ ਲੱਖ ਅੱਸੀ ਹਜ਼ਾਰ ਰੁਪਈਆ ਪਾਸ ਕਰਾਇਆ ਮਨਰੇਗਾ ਤੋਂ ਸਾਫ਼ ਕਰਾਉਣ ਲਈ, ਤੇ ਭਰਾਓ ਦੀ ਸਾਫ਼ ਸਫਾਈ ਦਾ ਕੰਮ ਜੋ ਸ਼ੁਰੂ ਹੋਇਆ ਵਾ ਤੇ ਇਹਨਾਂ ਨੇ ਪਾਣੀ ਛਡਾਤਾ ਉਹਦੇ 'ਚ। ਇਹ ਕੋਈ ਚੰਗੀ ਗੱਲ ਹੈ? ਮੈਂ ਇਹਨਾਂ ਨੂੰ ਕਿਹਾ ਬੰਦੇ ਵਧਾਓ, ਇਹਨਾਂ ਪਾਣੀ ਛਡਾਤਾ ਉਹਦੇ 'ਚ। ਹੁਣ ਕਿੱਥੇ ਕਿੱਥੇ ਉਹਦੇ ਆਲੇ ਦੁਆਲੇ ਵੇਖੋ ਪਟਰੀ ਬਣ ਰਹੀ, ਸੰਤ ਭੂਰੀ ਵਾਲੇ ਕਿੱਡੀ ਵਧੀਆ ਸੇਵਾ ਕਰ ਰਹੇ, ਔਰ ਐਮਪੀ ਸਾਹਿਬ ਨੇ ਵੀ ਉਹਦੇ ਵਿੱਚ ਜਿਹੜਾ ਪਚਾਨਵੇਂ ਲੱਖ ਰੁਪਈਆ ਦਿੱਤਾ, ਉਹ ਲੋਕਾਂ ਨੂੰ ਸੁੱਖ ਸਹੂਲਤਾਂ ਮਿਲਣੀਆਂ ਵਾ। ਨਹਿਰ ਦਾ ਆਲਾ ਦੁਆਲਾ ਕਵਰ ਕਰਾਉਣ ਲਈ ਕਿਹਾ ਵਾ। ਫਿਰ ਗੋਲਡਨ ਗੇਟ ਦਾ ਰੰਗ ਉਤਰ ਗਿਆ ਉੱਥੋਂ, ਪਿੱਲਰ ਚਾਰੇ ਖਰਾਬ ਹੋ ਗਏ, ਡਿੱਗਣ ਦੀ ਕਗਾਰ ਤੇ, ਸ਼ੇਰੇ ਪੰਜਾਬ ਦਾ ਬੁੱਤ ਡਿੱਗਣ ਦੀ ਕਗਾਰ ਤੇ ਆ।
ਜੱਸਾ ਸਿੰਘ ਰਾਮਗੜੀਆ ਮਹਾਰਾਜ ਜਿਹੜੇ ਏਡੇ ਵੱਡੇ ਜਰਨੈਲ ਸੀਗੇ, ਉਹਨਾਂ ਦੀ ਪਾਰਕ ਦੇ ਵਾਲੇ ਕੋਈ ਸਾਫ਼ ਦਵਾਈ ਨਹੀਂ ਹੈਗੀ, ਉੱਥੇ ਨਸ਼ੇੜੀ ਟੀਕੇ ਲਾਈ ਜਾਂਦੇ। ਕਿੱਥੇ ਕਿੱਥੇ ਮੈਂ ਕਮੀਆਂ ਦੱਸਾਂ? ਇੰਡੀਆ ਗੇਟ ਦਾ ਜਾ ਕੇ ਵੇਖੋ, ਉੱਥੇ ਟਾਈਲਾਂ ਨੂੰ ਹੱਥ ਲਾਈਦਾ ਡਿੱਗ ਪੈਂਦੀਆਂ ਥੱਲੇ। ਗੁਰੂ ਨਾਨਕ ਹਸਪਤਾਲ ਦੇ ਵਿੱਚ ਜਾ ਕੇ ਵੇਖੋ ਕੀ ਹਾਲ ਆ।
ਚੁਣਾਵ ਆ ਰਹੇ ਨੇ, ਵੈਸੇ ਜ਼ਿਆਦਾਤਰ ਚੁਣਾਵਾਂ ਦੇ ਵਿੱਚ ਇਹੋ ਜਿਹੇ ਮੁੱਦਿਆਂ ਦੇ ਮਸਲੇ ਹੱਲ ਹੋ ਜਾਂਦੇ ਨੇ। ਜਾਪਦਾ ਜੇ ਤੁਹਾਡੇ ਵੱਲੋਂ ਜਿਹੜਾ ਰੌਲਾ ਪਾਇਆ ਜਾ ਰਿਹਾ, ਮੁੱਦੇ ਉਠਾਏ ਜਾ ਰਹੇ ਨੇ, ਵਿਰਾਸਤਾਂ ਬਚਾਉਣ ਵਾਸਤੇ ਤੁਸੀਂ ਥਾਂ ਥਾਂ ਜਾ ਰਹੇ ਹੋ, ਕਿ ਇਹ ਚੁਣਾਵੀ ਮੁੱਦੇ ਬਣ ਕੇ ਨਾ ਰਹਿ ਜਾਣ ਜਾਂ ਚੁਣਾਵ ਦੇ ਵਿੱਚ ਮਸਲੇ ਹੱਲ ਹੋ ਪਾਉਣਗੇ?
ਹੋਣਗੇ ਹਾਲੇ ਭਾਜੀ, ਸਾਰੇ ਹੋਣਗੇ। ਇਹ ਅੰਮ੍ਰਿਤਸਰ ਦੇ ਵਿੱਚ ਹਰ ਇੱਕ ਲੀਡਰ ਨੇ ਵੱਡੇ ਤੋਂ ਵੱਡੇ ਦੇ ਨੇ ਆਉਣਾ ਵਾ, ਪੰਜਾਬ ਦੇ ਵਿੱਚ ਪ੍ਰਚਾਰ ਕਰਾਉਣਾ। ਮੈਂ ਸਾਰਿਆਂ ਨੂੰ ਮਿਲੂੰਗਾ ਜਾ ਕੇ, ਮੈਂ ਹਰ ਪਾਰਟੀ ਦੇ ਅਗਾੜੀ ਹੱਥ ਜੋੜੂੰਗਾ, ਚਾਹੇ ਉਹ ਕਾਂਗਰਸ ਆ, ਅਕਾਲੀ ਦਲ ਆ, ਆਮ ਆਦਮੀ ਪਾਰਟੀ ਆ, ਬੀਜੇਪੀ ਆ। ਮੈਂ ਹਰ ਬੰਦੇ ਦੇ ਕੋਲ ਜਾ ਕੇ ਕਹੂੰਗਾ ਔਰ ਇਹਨਾਂ ਦੇ ਪ੍ਰਧਾਨਾਂ ਨੂੰ ਜਾ ਕੇ ਬੇਨਤੀ ਕਰੂੰਗਾ ਵੀ ਆਹ ਮਸਲਿਆਂ ਤੇ ਆਓ, ਸਾਡਾ ਸਾਥ ਦਿਓ। ਜੇ ਨਾ ਆਉਣਗੇ ਤਾਂ ਲੋਕਾਂ ਨੂੰ ਵਿਖਾਊਂਗਾ। ਤੁਹਾਡਾ ਸਾਥ ਲਓ ਮੀਡੀਆ ਦਾ। ਜੇ ਮੀਡੀਆ ਸਾਡੇ ਦੇਸ਼ ਦਾ ਚੌਥਾ ਥੰਮ੍ਹ ਹੈ ਤੇ ਮੀਡੀਆ ਦਾ ਫਰਜ਼ ਬਣਦਾ ਨਾ। ਤੇ ਕਈ ਮੇਰੇ ਵੀਰ ਮੀਡੀਆ ਵਾਲੇ ਆ ਜਿਹੜੇ ਉਹ ਖਬਰਾਂ ਹੀ ਨਹੀਂ ਵਿਖਾਉਂਦੇ, ਉਹ ਅੱਖਾਂ ਬੰਦ ਕਰਕੇ ਨਿਕਲ ਜਾਂਦੇ, ਉਹ ਸਿਰਫ ਲੜਾਈਆਂ ਵਿਵਾਦ ਹੀ ਵਿਖਾਉਂਦੇ, ਉਹਨਾਂ ਨੂੰ ਕਿਸੇ ਨਾਲ ਲੈਣਾ ਦੇਣਾ ਨਹੀਂ। ਪਰ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਵੀ ਇੱਕ ਹਿੱਸਾ ਜੇ ਸਮਾਜ ਦਾ ਭਰਾਓ, ਸੱਚ ਵਿਖਾਇਆ ਕਰੋ। ਫਜ਼ੂਲ ਦੀਆਂ ਲੜਾਈਆਂ ਵਿਖਾ ਕੇ ਤੁਹਾਨੂੰ ਕੀ ਮਿਲਣਾ? ਆਪਣੇ ਬੱਚਿਆਂ ਨੂੰ ਕਿਸੇ ਦੋਗੇ? ਕੱਲ੍ਹ ਨੂੰ ਇਹ ਤੇ ਤੁਹਾਡੇ ਬੱਚੇ ਕਹਿਣਗੇ ਵੀ ਸਾਡੇ ਪਿਓ ਨੇ ਵੀ ਆਹ ਆਵਾਜ਼ ਚੁੱਕੀ ਸੀ, ਆਹ ਜਿਹੜਾ ਮਸਲਾ ਹੱਲ ਹੋਇਆ। ਮੇਰੇ ਵਰਗੇ ਕਈ ਆਉਣੇ ਤੇ ਕਈ ਜਾਣੇ, ਇਹ ਦੁਨੀਆ ਇਦਾਂ ਚੱਲਦੀ ਰਹਿਣੀ ਆ। ਪਰ ਹੱਕ ਸੱਚ ਦੀ ਆਵਾਜ਼ ਜਿਹੜੀ ਆ ਉਹ ਕਰਨ ਵਾਲੇ ਬੰਦੇ ਚੰਦ ਹੁੰਦੇ ਆ। ਅੱਖਾਂ ਬੰਦ ਕਰਕੇ ਜਿਹੜੇ ਲੰਘ ਜਾਂਦੇ ਉਹ ਕੋਈ ਹੋਰ ਹੋਣਗੇ। ਮੈਂ ਜਿੰਨਾ ਚਿਰ ਜੀਂਦਾ ਇਦਾਂ ਹਿੱਕ ਠੋਕ ਕੇ ਬੋਲੂੰਗਾ, ਨਾ ਮੈਂ ਡਰਨ ਵਾਲਿਆਂ ਚੋਂ, ਨਾ ਮੈਂ ਦੱਬਣ ਵਾਲਿਆਂ ਚੋਂ, ਤੇ ਨਾ ਕੋਈ ਇਹ ਭੁਲੇਖਾ ਰੱਖੇ ਮਨ 'ਚ ਵੀ ਮੈਂ ਚਾਰ ਦਿਨ ਬੋਲੂੰਗਾ ਤੇ ਮੈਂ ਚੱਲ ਜਾਊਂਗਾ। ਇਹ ਗਲਤ ਫਹਿਮੀ ਮਨ 'ਚੋਂ ਕੱਢ ਲਿਓ। ਮੈਂ ਇਦਾਂ ਹੀ ਬੋਲਦੇ ਰਹਿਣਾ ਵਾ। ਹਾਲੇ ਤਾਂ ਸ਼ੁਰੂ ਹੋਇਆ ਇਹ, ਤੁਸੀਂ ਵੇਖਿਓ ਬਣਦਾ ਕੀ ਅਗਾਂਹ ਅਗਾਂਹ। ਤੇ ਮੈਂ ਪਿੱਛੇ ਨਹੀਂ ਜੇ ਹਟਣਾ ਜਿੰਨਾ ਚਿਰ ਇਹ ਮਸਲੇ ਹੱਲ ਨਾ ਹੋਏ।
ਬਹੁਤ ਬਹੁਤ ਧੰਨਵਾਦ ਜੀ। ਇਹ ਨੇ ਸੋਨੂ ਜੰਡਿਆਲਾ ਜੀ, ਜਿਹੜੇ ਕਿ ਸਮਾਜ ਸੇਵੀ ਤੌਰ ਤੇ ਵਿਚਰਦੇ ਨੇ ਤੇ ਅੱਜ ਇਹਨਾਂ ਵੱਲੋਂ ਇੱਕ ਵੀਡੀਓ ਪਾਈ ਜਾ ਰਹੀ ਸੀ ਡੀਟੀਓ ਦਫ਼ਤਰ ਦੀ, ਜਿਹੜੇ ਕਿ ਹਾਲਾਤ ਤੁਹਾਡੇ ਸਾਹਮਣੇ ਬਿਆਨ ਕੀਤੇ ਨੇ। ਹਾਲਾਤ ਇਹ ਬਣੇ ਨੇ ਕਿ ਜਿੱਥੇ ਲਾਇਸੈਂਸ ਬਣਾਉਣ ਲਈ ਆਮ ਜਨਤਾ ਪਹੁੰਚਦੀ ਹੈ, ਉੱਥੇ ਜਾਨਵਰਾਂ ਦੀ ਭਰਮਾਰ ਪਈ ਹੋਈ ਹੈ। ਤੇ ਸੋਨੂ ਜੰਡਿਆਲਾ ਜੀ ਨੇ ਜਿਹੜਾ ਇਹ ਮੁੱਦਾ ਉਠਾਇਆ ਹੈ, ਇਸ ਮੁੱਦੇ ਵੱਲ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇਹ ਮੁੱਦਾ ਜਿਹੜਾ ਡੀਟੀਓ ਦਫ਼ਤਰ ਦਾ ਹੈ। ਡੀਟੀਓ ਦਫ਼ਤਰ ਦੀ ਵੀਡੀਓ ਵਾਇਰਲ ਹੋਈ ਤਾਂ ਸੋਨੂ ਜੰਡਿਆਲਾ ਜੀ ਮੀਡੀਆ ਦੇ ਸਾਹਮਣੇ ਆਏ ਅਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਇਸ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।